ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਪਿੰਡ ਕਾਲਚਰਾਈ ਦੀ ਮਹਿਲਾ ਸਰਪੰਚ ਸਤਬੀਰ ਕੌਰ ਤੇ ਉਹਨਾਂ ਦੇ ਪੁੱਤਰ ਸਣੇ ਤਿੰਨ ਲੋਕਾਂ ਤੇ ਮਾਮਲਾ ਦਰਜ ਹੋਇਆ। ਦਰਅਸਲ ਇਸ ਮਹਿਲਾ ਸਰਪੰਚ ਤੇ ਇਲਜ਼ਾਮ ਨੇ ਕਿ ਪਿੰਡ ਦੇ ਹੀ ਗੁਰਦੀਪ ਸਿੰਘ ਨਾਮ ਦੇ ਆਦਮੀ ਨੂੰ ਪਹਿਲਾਂ ਕੁੱਟਿਆ ਗਿਆ ਹੈ, ਉਸ ਤੋਂ ਬਾਅਦ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ ਉਕਤ ਵਿਅਕਤੀ ਦੇ ਵੱਲੋਂ ਛੱਤ ਤੋਂ ਛਾਲ ਮਾਰ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਉਹ ਬਿਜਲੀ ਦੀਆਂ ਤਾਰਾਂ ਦੇ ਵਿੱਚ ਫਸ ਗਿਆ ਤੇ ਉਸ ਨੂੰ ਜ਼ਬਰਦਸਤ ਕਰੰਟ ਲੱਗਿਆ। ਫਿਲਹਾਲ ਵਿਅਕਤੀ ਕਾਫੀ ਜ਼ਖਮੀ ਹੈ ਤੇ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪਿੰਡ ਦੀ ਮਹਿਲਾ ਸਰਪੰਚ, ਉਸਦੇ ਪੁੱਤ ਸਣੇ ਤਿੰਨ ਲੋਕਾਂ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ। ਇੱਕ ਆਦਮੀ ਨੂੰ ਕੁੱਟਣ ਤੇ ਉਸ ਨੂੰ ਧਮਕੀ ਦੇਣ ਦੇ ਇਲਜ਼ਾਮ ਨੇ। ਉਕਤ ਵਿਅਕਤੀ ਸਲੂਨ ਦੀ ਛੱਤ ਤੋਂ ਉਸ ਦੇ ਵੱਲੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਵਿਅਕਤੀ ਜੇਰੇ ਇਲਾਜ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਮਾਮਲਾ ਦਰਜ ਕੀਤਾ ਵਾ, ਕੀ ਹੈ ਘਟਨਾ?
ਇਹ ਸਾਨੂੰ ਆਪਣਾ ਇੰਟੀਮੇਸ਼ਨ ਆਈ ਸੀ ਕੋਸਮੋ ਹਸਪੀਟਲ ਤੋਂ ਵੀ ਅ, ਕਿਸੇ ਇੱਕ ਮੁੰਡੇ ਨੇ ਜਿਹੜਾ ਹੈਗਾ ਸੁਸਾਈਡ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਉਹ ਜੇਰੇ ਇਲਾਜ ਹੈਗਾ, ਜਿਸ 'ਤੇ ਜਿਹੜਾ ਹੈਗਾ ਏਐਸਆਈ ਗੁਰਸਾਹਿਬ ਸਿੰਘ ਵੱਲੋਂ ਜਿਹੜਾ ਹੈਗਾ ਹਸਪੀਟਲ ਪਹੁੰਚ ਕੇ ਉਹਦੀ ਜਿਹੜੀ ਹੈ ਸਟੇਟਮੈਂਟ ਦਰਜ ਕੀਤੀ ਗਈ ਹੈ, ਜਿਸ 'ਤੇ ਸਾਡੇ ਵੱਲੋਂ ਜਿਹੜਾ ਹੈ ਐਫ ਆਈ ਆਰ ਜਿਹੜੀ ਅੰਡਰ ਸੈਕਸ਼ਨ ਇੱਕ ਸੌ ਅੱਠ ਛਪੰਜਾ ਬੀ ਐਨ ਐਸ ਦਰਜ ਕੀਤੀ ਗਈ।
ਅਹ ਕਿੰਨੇ ਜਣਿਆਂ ਤੇ ਕਰ ਚੁੱਕੀ ਹੈ?
ਇਹ ਟੋਟਲ ਤਿੰਨ ਜਣਿਆਂ ਤੇ ਜਿਹੜੀ ਹੈਗੀ ਹੈ ਦਰਜ ਹੋਈ ਹੈ। ਇੱਕ ਸਤਵੀਰ ਕੌਰ ਇਹਨਾਂ ਦਾ ਬੇਟਾ ਹੈ ਤੇ ਇੱਕ ਉਹਦਾ ਦੋਸਤ ਹੈ, ਵਾਸੀ ਪਿੰਡ ਕਾਲਚਰਾਣੀ। ਇਹ ਤਿੰਨ ਜਣਿਆਂ ਤੇ ਜਿਹੜੀ ਐਫ ਆਈ ਆਰ ਰਜਿਸਟਰਡ ਹੋਈ।
ਇੱਕ ਸਰਪੰਚ ਵੀ ਦੱਸੇ ਜਾ ਰਹੇ ਆ।
ਇਹ ਹਾਂਜੀ, ਆਪਣਾ ਅ, ਜੋ ਸਤਵੀਰ ਕੌਰ ਹੈਗੇ ਆ, ਇਹ ਮੌਜੂਦਾ ਸਰਪੰਚ ਹੈ ਪਿੰਡ ਕਾਲਚਰਾਣੀ।
ਅਹ ਲੱਗਦਾ ਵੀ ਉਹ ਘਟਨਾ ਕੀ ਹੋਈ ਸੀ, ਉਹਨਾਂ ਨੇ ਪਿੱਛੇ ਕਿਉਂ ਮਤਲਬ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ?
ਇਹ ਗੁਰਦੀਪ ਸਿੰਘ ਨੇ ਆਪਦੇ ਜਿਹੜਾ ਬਿਆਨਾਂ 'ਚ ਜਿਹੜਾ ਹੈਗਾ ਦਰਜ ਕਰਾਇਆ ਕਿ ਜਿਹੜਾ ਸਰਪੰਚ ਜਿਹੜੇ ਹੈਗੇ ਆ ਉਹਨਾਂ ਦੇ ਬੇ- ਜਿਹੜਾ ਬੇਟਾ ਹੈ ਅਤੇ ਇੱਕ ਉਹਦਾ ਦੋਸਤ ਆ, ਉਹਨਾਂ ਨੇ ਪਹਿਲਾਂ ਕੁਛ ਕੁ ਦਿਨ ਪਹਿਲਾਂ ਇਹਦੀ ਕੁੱਟਮਾਰ ਕੀਤੀ ਸੀ ਅਤੇ ਉਹ ਤੋਂ ਬਾਅਦ ਵੀ ਜਿਹੜਾ ਹੈਗਾ ਇਹਨੂੰ ਧਮਕੀਆਂ ਦਿੰਦੇ ਸੀਗੇ ਜਿਹੜੇ ਹੈਗੇ, ਜਿਸ ਦੇ ਤਹਿਤ ਹੀ ਜਿਹੜਾ ਇਹਨੇ ਅ, ਜਿਹੜਾ ਤੰਗ ਪਰੇਸ਼ਾਨ ਹੋ ਕੇ ਜਿਹੜਾ ਹੈਗਾ ਅ, ਤੀਜੀ ਮੰਜ਼ਿਲ ਤੋਂ ਛਾਲ ਮਾਰੀ ਸੀ ਅਤੇ ਜਿਹਦਾ ਕਿ ਹੁਣ ਮੌਜੂਦ ਇਸ ਟਾਈਮ ਜਿਹੜਾ ਕੋਸਮੋ ਹਸਪੀਟਲ ਵਿਖੇ ਇਲਾਜ ਜੇਰੇ ਇਲਾਜ ਹੈਗਾ ਜੀ।
ਅਹ ਗ੍ਰਿਫਤਾਰੀ ਹੋਈ ਉਸ ਮਾਮਲੇ 'ਚ?
ਨਹੀਂ, ਹਜੇ ਤੱਕ ਇਹ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ। ਸਾਡੇ ਵੱਲੋਂ ਇਸ 'ਚ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾ ਰਹੀ ਹੈ।